ਬਹੁਤ ਸਾਰੇ ਤਾਂ ਹੁਣ ਅੱਜ ਕੱਲ੍ਹ ਤਾਂ ਆਪਣੇ ਬੱਚੇ ਜਿਹੜੇ ਹੈਗੇ ਆ, ਉਹ ਤਾਂ ਅਨਾਥ ਆਸ਼ਰਮ ਦੇ ਵਿੱਚ ਛੱਡੇ ਆਉਂਦੇ ਆ। ਤੁਹਾਨੂੰ ਨਹੀਂ ਲੱਗਿਆ ਵੀ ਹੁਣ ਮੈਂ ਇੰਨੀ ਵੱਡੀ ਹੋ ਗਈ, ਮੈਂ ਆਪਣੀ ਜ਼ਿੰਦਗੀ ਵਧੀਆ ਜੀਵਾਂ ਤੇ ਇਹਨਾਂ ਨੂੰ ਦੋਹਾਂ ਨੂੰ ਚੱਕ ਕੇ ਉੱਥੇ ਬਥੇਰੇ ਬਿਰਧ ਆਸ਼ਰਮ ਖੁੱਲ੍ਹੇ ਹੋਏ ਆ, ਉੱਥੇ ਛੱਡ ਆਵਾਂ?
ਇਹਨਾਂ ਤੇ ਬਿਨਾਂ ਮੇਰਾ ਤਾਂ ਕੋਈ ਸਹਾਰਾ ਹੀ ਨਹੀਂ ਹੈ। ਇਹਨਾਂ ਨੂੰ ਕਿੱਥੇ ਛੱਡ ਕੇ ਆਉਣਾ? ਮੈਂ ਹੀ ਦੇਖਣਾ ਇਹਨਾਂ ਨੂੰ। ਇਹਨਾਂ ਨੇ ਮੈਨੂੰ ਪਾਲ ਕੇ ਇੰਨਾ ਵੱਡਾ ਕੀਤਾ, ਹੁਣ ਮੇਰੀ ਜ਼ਿੰਮੇਵਾਰੀ ਹੈ।
ਬੱਚੀ ਦੇ ਵਾਲ ਵੀ ਟੈਨਸ਼ਨ ਦੇ ਵਿੱਚ ਸਫੈਦ ਹੋਣ ਲੱਗ ਗਏ ਆ। ਪਰ ਕੋਈ ਨਹੀਂ ਪੁੱਤ, ਤੈਂ ਕਿਸੇ ਤਰ੍ਹਾਂ ਦਾ ਕੋਈ ਮਨ ਦੇ ਉੱਤੇ ਕੋਈ ਬੋਝ ਤਾਂ ਨਹੀਂ ਹੈਗਾ?
ਨਹੀਂ।
ਟੈਨਸ਼ਨ ਕੋਈ?
ਨਹੀਂ, ਨਹੀਂ।
ਕਿਸੇ ਤਰ੍ਹਾਂ ਦੀ ਗੁਜ਼ਾਰੇ ਜੋਗੇ ਪੈਸੇ ਵਗੈਰਾ?
ਬਸ ਚੱਲੀ ਜਾਂਦਾ ਥੋੜ੍ਹਾ ਬਹੁਤਾ, ਕਰੀ ਜਾਂਦੇ ਮਦਦ ਲੋਕ।
ਤੂੰ ਪਹਿਲਾਂ ਆਪਣਾ ਇਲਾਜ ਕਰਵਾ ਚੰਗੀ ਤਰ੍ਹਾਂ। ਤੂੰ ਗਈ ਸੀ ਹੁਣ ਮੁੜ ਕੇ ਇਲਾਜ ਦੇ ਲਈ?
ਹਾਂਜੀ।
ਕੀ ਕਹਿੰਦੇ ਉਹ?
ਸੈੱਲ ਤਾਂ ਸਹੀ ਹੋ ਗਿਆ, ਬਲੱਡ ਹਜੇ ਘੱਟ ਹੈ।
ਕਿੰਨਾ ਹੈ ਬਲੱਡ?
5 ਗ੍ਰਾਮ ਹੈ।
5 ਗ੍ਰਾਮ?
ਹਾਂਜੀ।
ਅਨਾਰ ਵਗੈਰਾ ਖਾਂਦੀ ਹੈ ਤੂੰ?
ਹਾਂਜੀ।
ਝੂਠ ਬੋਲਦੀ ਆ, ਲਿਆ ਦਿਖਾ ਮੈਨੂੰ, ਕਿੱਥੇ ਹੈਗੇ ਆ ਹੁਣ? ਹੈਂ? ਖਾਂਦੀ ਆ ਅਨਾਰ?
ਨਹੀਂ।
ਕੋਈ ਨਹੀਂ ਪੁੱਤ। ਭਾਜੀ, ਇੱਥੇ ਕੋਈ ਹੈ ਫਰੂਟ ਵਗੈਰਾ ਵਾਲਾ?